ਸਾਗ ਸਵਾਦ ਨਾ ਬਣਦਾ ਸੱਜਣੋ ਬਾਥੂ ਬਿਨਾ, ਸ਼ੌਂਕ ਪੂਰੇ ਨੀ ਕਰਦਾ ਕੋਈ ਬਾਪੂ ਬਿਨਾ। ਸਾਗ ਸਵਾਦ ਨਾ ਬਣਦਾ ਸੱਜਣੋ ਬਾਥੂ ਬਿਨਾ, ਸ਼ੌਂਕ ਪੂਰੇ ਨੀ ਕਰਦਾ ਕੋਈ ਬਾਪੂ ਬਿਨਾ। ਸੁੱਕਦਾ ਨਹੀਂ ਉਹ ਪਸੀਨਾ ਸੱਜਣੋ ਛਾਂ ਬਿਨਾ, ਦਿਲੋਂ ਲਾਡ ਨੀ ਕਰਦਾ ਕੋਈ ਮਾਂ ਬਿਨਾ। ਸੁੱਕਦਾ ਨਹੀਂ ਉਹ ਪਸੀਨਾ ਸੱਜਣੋ ਛਾਂ ਬਿਨਾ, ਦਿਲੋਂ ਲਾਡ ਨੀ ਕਰਦਾ ਕੋਈ ਮਾਂ ਬਿਨਾ। ਹੱਦ ਕਦੇ ਨਾ ਬਣਦੀ ਸੱਜਣਾ ਲਕੀਰ ਬਿਨਾ, ਖੂਨ ਉਬਾਲੇ ਨਾ ਖਾਂਦਾ ਸੱਜਣੋ ਵੀਰ ਬਿਨਾ। ਹੱਦ ਕਦੇ ਨਾ ਬਣਦੀ ਸੱਜਣਾ ਲਕੀਰ ਬਿਨਾ, ਖੂਨ ਉਬਾਲੇ ਨਾ ਖਾਂਦਾ ਸੱਜਣੋ ਵੀਰ ਬਿਨਾ। ਸਾਈਕਲ ਨਾ ਕਦੇ ਚੱਲਦਾ ਲੋਕੋ ਚੈਨ ਬਿਨਾ, ਸੁੱਖਾਂ ਨਾ ਕੋਈ ਮੰਗਦਾ ਲੋਕੋ ਭੈਣ ਬਿਨਾ। ਸਾਈਕਲ ਨਾ ਕਦੇ ਚੱਲਦਾ ਲੋਕੋ ਚੈਨ ਬਿਨਾ, ਸੁੱਖਾਂ ਨਾ ਕੋਈ ਮੰਗਦਾ ਲੋਕੋ ਭੈਣ ਬਿਨਾ। ਜੰਝ ਕਦੇ ਨਾ ਫੱਬਦੀ ਸੱਜਣੋ ਬਾਜੇ ਬਿਨਾ, ਚੀਜ਼ ਨਾ ਲੈ ਕੇ ਦਿੰਦਾ ਕੋਈ ਦਾਦੇ ਬਿਨਾ। ਜੰਝ ਕਦੇ ਨਾ ਫੱਬਦੀ ਸੱਜਣੋ ਬਾਜੇ ਬਿਨਾ, ਚੀਜ਼ ਨਾ ਲੈ ਕੇ ਦਿੰਦਾ ਕੋਈ ਦਾਦੇ ਬਿਨਾ। ਨੱਟ ਕਦੇ ਨਾ ਖੁੱਲ੍ਹਦਾ ਸੱਜਣੋ ਪਾਨੇ ਬਿਨਾ, ਲਾਡ ਨਾਲ ਨੀ ਲੜਦਾ ਕੋਈ ਨਾਨੇ ਬਿਨਾ। ਨੱਟ ਕਦੇ ਨਾ ਖੁੱਲ੍ਹਦਾ ਸੱਜਣੋ ਪਾਨੇ ਬਿਨਾ, ਲਾਡ ਨਾਲ ਨੀ ਲੜਦਾ ਕੋਈ ਨਾਨੇ ਬਿਨਾ। ਦੁਨੀਆ ਵਸਣ ਨਾ ਦਿੰਦੀ ਕਦੇ ਸ਼ੈਤਾਨੀ ਬਿਨਾ, ਜਿੱਦ ਪੂਰੀ ਨਾ ਕਰਦਾ ਕੋਈ ਨਾਨੀ ਬਿਨਾ। ਦੁਨੀਆ ਵਸਣ ਨਾ ਦਿੰਦੀ ਕਦੇ ਸ਼ੈਤਾਨੀ ਬਿਨਾ, ਜਿੱਦ ਪੂਰੀ ਨਾ ਕਰਦਾ ਕੋਈ ਨਾਨੀ ਬਿਨਾ। ਚੱਕੇ ਨਾ ਕੋਈ ਸਵਾਰੀ ਆਟੋ ਬੱਸ ਬਿਨਾ, ਕੋਈ ਨਾ ਸੇਵਾ ਕਰਦਾ ਸੱਜਣੋ ਸੱਸ ਬਿਨਾ। ਚੱਕੇ ਨਾ ਕੋਈ ਸਵਾਰੀ ਆਟੋ ਬੱਸ ਬਿਨਾ, ਕੋਈ ਨਾ ਸੇਵਾ ਕਰਦਾ ਸੱਜਣੋ ਸੱਸ ਬਿਨਾ।
ਪੱਗ ਨਾ ਚੰਗੀ ਲੱਗਦੀ ਸੱਜਣੋ ਟੌਰੇ ਬਿਨਾਂ, ਸਹੁਰੇ ਕਦਰ ਨਾ ਹੁੰਦੀ ਵੇ ਸੱਸ ਸਹੁਰੇ ਬਿਨਾਂ। ਪੱਗ ਨਾ ਚੰਗੀ ਲੱਗਦੀ ਸੱਜਣੋ ਟੌਰੇ ਬਿਨਾਂ, ਸਹੁਰੇ ਕਦਰ ਨਾ ਹੁੰਦੀ ਵੇ ਸੱਸ ਸਹੁਰੇ ਬਿਨਾਂ। ਖੇਤ ਨੂੰ ਪਾਣੀ ਲੱਗਦਾ ਨਹੀਂ ਓ ਖਾਲੇ ਬਿਨਾਂ, ਰਿਸ਼ਤੇਦਾਰ ਨਾ ਵਧੀਆ ਕੋਈ ਸਾਲੇ ਬਿਨਾਂ। ਖੇਤ ਨੂੰ ਪਾਣੀ ਲੱਗਦਾ ਨਹੀਂ ਓ ਖਾਲੇ ਬਿਨਾਂ, ਰਿਸ਼ਤੇਦਾਰ ਨਾ ਵਧੀਆ ਕੋਈ ਸਾਲੇ ਬਿਨਾਂ। ਰੋਟੀ ਤੱਤੀ ਲੱਗਦੀ ਸੱਜਣੋ ਥਾਲੀ ਬਿਨਾਂ, ਕੋਈ ਨਾ ਜੀਜੂ ਆਖੇ ਛੋਟੀ ਸਾਲੀ ਬਿਨਾਂ। ਰੋਟੀ ਤੱਤੀ ਲੱਗਦੀ ਸੱਜਣੋ ਥਾਲੀ ਬਿਨਾਂ, ਕੋਈ ਨਾ ਜੀਜੂ ਆਖੇ ਛੋਟੀ ਸਾਲੀ ਬਿਨਾਂ। ਤਿਉਹਾਰ ਨਾ ਚੰਗੇ ਲੱਗਦੇ ਸੱਜਣੋ ਰੁੱਤਾਂ ਬਿਨਾਂ, ਬੁਢਾਪੇ ਵਿੱਚ ਨਾ ਸਾਂਭੇ ਕੋਈ ਨੂੰਹਾਂ ਪੁੱਤਾਂ ਬਿਨਾਂ। ਤਿਉਹਾਰ ਨਾ ਚੰਗੇ ਲੱਗਦੇ ਸੱਜਣੋ ਰੁੱਤਾਂ ਬਿਨਾਂ, ਬੁਢਾਪੇ ਵਿੱਚ ਨਾ ਸਾਂਭੇ ਕੋਈ ਨੂੰਹਾਂ ਪੁੱਤਾਂ ਬਿਨਾਂ। ਫਸਲ ਸਿਰੇ ਨਾ ਚੜ੍ਹਦੀ ਲੋਕੋ ਮੀਂਹਾਂ ਬਿਨਾਂ, ਦੁੱਖ ਨਾ ਕੋਈ ਵੰਡਾਵੇ ਸਕੀਆਂ ਧੀਆਂ ਬਿਨਾਂ। ਫਸਲ ਸਿਰੇ ਨਾ ਚੜ੍ਹਦੀ ਲੋਕੋ ਮੀਂਹਾਂ ਬਿਨਾਂ, ਦੁੱਖ ਨਾ ਕੋਈ ਵੰਡਾਵੇ ਸਕੀਆਂ ਧੀਆਂ ਬਿਨਾਂ। ਕਦੇ ਨਾ ਹੋਣ ਗੁਡਾਈਆਂ ਸੱਜਣੋ ਰੰਬੇ ਬਿਨਾਂ, ਪੈਸਾ ਨਾ ਕੋਈ ਦਿੰਦਾ ਆਪਣੇ ਬੰਦੇ ਬਿਨਾਂ। ਕਦੇ ਨਾ ਹੋਣ ਗੁਡਾਈਆਂ ਸੱਜਣੋ ਰੰਬੇ ਬਿਨਾਂ, ਪੈਸਾ ਨਾ ਕੋਈ ਦਿੰਦਾ ਆਪਣੇ ਬੰਦੇ ਬਿਨਾਂ। ਮਹਿੰਗੀ ਚੀਜ਼ ਨਾ ਬਚੇ ਕੋਈ ਰਖਵਾਲੀ ਬਿਨਾਂ, ਢਿੱਡ ਨਾ ਕੋਈ ਭਰਦਾ ਏ ਘਰ ਵਾਲੀ ਬਿਨਾਂ। ਮਹਿੰਗੀ ਚੀਜ਼ ਨਾ ਬਚੇ ਕੋਈ ਰਖਵਾਲੀ ਬਿਨਾਂ, ਢਿੱਡ ਨਾ ਕੋਈ ਭਰਦਾ ਏ ਘਰ ਵਾਲੀ ਬਿਨਾਂ। ਢਿੱਡ ਨਾ ਕੋਈ ਭਰਦਾ ਏ ਘਰ ਵਾਲੀ ਬਿਨਾਂ।